ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਇੱਕ ਵਾਰੀ ਫੇਰ ਜੜਾ ਮੋਰਚਾੜਾ ਬੜੇ ਜੰਗੀ ਪੱਧਰ ਤੇ ਲਾਤਾ ਗਿਆ ਤੇ ਉਹਨਾਂ ਵੱਲੋਂ ਅੱਜ ਦਰਿਆ ਬਿਆਸ ਤੋਂ ਜਿਹੜਾ ਤਕਰੀਬਨ 250 ਦੇ ਕਰੀਬ ਟਰੈਕਟਰ ਟਰਾਲੀਆਂ ਦੇ ਰਾਂਹ ਇੱਕ ਕਾਫਲਾ ਜਿਹੜਾ ਵਿਸ਼ੇਸ਼ ਆ ਦਰਿਆ ਬਿਆਸ ਤੋਂ ਇਹ ਸਰਵਰ ਸਿੰਘ ਪੰਦੇਰ ਜਿਹੜੇ ਨੇ ਕੋਆਰਡੀਨੇਟਰ ਨੇ ਉਹਨਾਂ ਵੱਲ ਦੀ ਗੁਆਹ ਵਿੱਚ ਬਿਲਕੁਲ ਜਰਾ ਰਵਾਨਾ ਹੋਣ ਸਮੇਂ ਇੱਥੇ ਜਿਹੜੇ 71 ਹੋਏ ਆ ਵਕਫਾ ਵਕ ਇਲਾਕਿਆਂ ਦੇ ਵਿੱਚੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਮਾਇਦੇ ਤੇ ਵਕਫਾ ਜਿ세 ਬੰਦੀਆਂ ਦੇ ਨਮਾਇਦੇ ਵੀ ਅੱਜ ਵਿੱਚ ਹੋਏ ਆ ਔਰ ਇਹਨਾਂ ਦੀ ਮੰਗਾਂ ਜਿਹੜੀਆਂ ਕਿ ਦਿੱਲੀ ਸਰਕਾਰ ਵੱਲੋਂ ਅਜੇ ਤੱਕ ਜਿਹੜੀਆਂ ਮੰਗੀਆਂ ਨਹੀਂ ਗਈਆਂ ਉਹਨੂੰ ਲੈ ਕੇ ਕੋਈ ਫੇਰ ਇਹਨਾਂ ਨੂੰ ਮੋਰਚੇ ਦਾ ਰਾਖ ਤਿਆਰ ਕਰਨਾ ਪਿਆ ਅੱਜ ਸਾਡੇ ਕੋਲ ਸਰਵਰ ਸਿੰਘ ਪੰਦੇਰੀ ਜਿਹੜੇ ਕਵਾਡਿਨੇਟਰ ਨੇ ਉਹਨਾਂ ਨਾਲ ਗੱਲਬਾਤ ਕਰਨਗੇ ਕਿ ਉਹ ਅੱਜ ਦਿੱਲੀ ਜਾ ਰਹੇ ਨੇ ਉਹਨਾਂ ਨੇ ਕੀ ਮੁੱਖ ਮੰਗਾਂ ਨੇ ਤੇ ਕੀ ਉਹਨਾਂ ਦਾ ਮੰਤਬ ਹੈਗਾ ਜੀ ਆਹ ਦੇਖੋ ਸਾਡਾ ਬਣਿਆ ਸੀਗਾ ਸਾਰਿਆਂ ਦਾ ਕਿਸਾਨ ਮਜ਼ਦੂਰ ਮੋਰਚੇ ਦਾ ਵੀ ਅੱਜ ਜਿੱਥੇ-ਜਿੱਥੇ ਵੀ ਇਕੱਠੇ ਹੋਣਾ ਉੱਥੇ ਇਕੱਠੇ ਹੋਲਾਂਗੇ ਹਾਲੇ 60% ਫੌਜ ਆਈ ਆ ਰਾਤ ਤੱਕ ਅੰਬੀ ਰਹਿਣੀ ਬਾਰਡਰ ਹਜੇ ਸਾਡਾ ਆ ਰਿਹਾ ਓ ਜਿਆਦਾ ਦੂਰ ਪੈ ਰਿਹਾ ਔਰ ਇਹ ਇਹਦੇ ਵਿੱਚ ਇਹ ਹੈਗਾ ਵੀ ਦੋ ਵੱਡੇ ਫੋਰਮ ਐਸਕੇਐਮ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਆ ਦੋਵਾਂ ਕੋਲੇ ਦੇਖਤੀਆਂ ਸਵਾ 1200 ਜਥੇਬੰਦੀਆਂ ਆ ਜੜੀਆਂ ਵਾ 13 ਨੂੰ ਦਿੱਲੀ ਕੂਚ ਕਰਨ ਗਿਆ ਔਰ ਇਹਦੀਆਂ ਇਹਦੀਆਂ ਮੰਗਾਂ ਹੈਗੀਆਂ ਮਾ ਸਾਡੀਆਂ ਉਹ ਵੀ ਇੱਕ ਤਾਂ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ ਔਰ ਗੰਨੇ ਦੀ ਜਿਹੜੀ ਕੀਮਤ ਤੈਅ ਕਰਨਾ ਸੀਟੂ ਪਲੱਸ 50% ਨਹੀਂ 100% ਦੇ ਸਾਹਮਣਾ ਉਹ ਦਿੱਤਾ ਜਾਵੇ ਜਿਹੜੇ ਮੇਰੇ ਖਲ ਦੇਸ਼ ਦੀਆਂ ਸੈਂਕੜੇ ਮਿਲਾਂ ਦੇ ਖਿਲਾਫ ਲੱਖਾਂ ਕਰੋੜ ਰੁਪਏ ਬਕਾਇਆ ਕਰ ਸਾਨੂੰ ਦਾ ਖੜਾ ਉਹ ਵਾਪਸ ਆਵੇ ਲਖੀਮਪੁਰ ਖਰੀ ਦੇਖੋ ਮਹੀਨਾ ਰਹਿ ਗਿਆ ਕਿਸੇ ਤੱਕ ਇਹਨਾਂ ਸੌਖਾ ਕੰਮ ਉਹ ਬੰਦੇ ਨੂੰ ਬਾਹਰ ਕੱਢ ਦੇਣਗੇ ਤਾਂ ਲੋਕਾਂ ਦੇ ਵਿੱਚ ਤਾਂ ਦਿਲ ਤਾਂ ਠੰਡੇ ਹੋਣਗੇ ਕ੍ਰਿਮੀਨਲ ਨੂੰ ਬਾਹਰ ਕੱਢਤਾ ਅਜੇ ਮਿਸ਼ਰਾ ਟੈਨਿੰਗ ਉਹ ਮੰਗ ਵੀ ਹੈਗੀ ਆ ਉਹ ਜ਼ਖਮੀਆਂ ਦਾ ਮੁਆਵਜ਼ਾ ਤੇ ਬਾਕੀ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਨੂੰ ਮੁਆਵਜ਼ਾ ਤੇ ਮਿਲਿਆ ਨੌਕਰੀਆਂ ਨਹੀਂ ਮਿਲੀਆਂ ਹੈਗੀਆਂ ਸਾਰੇ ਦਿੱਲੀ ਦੇ ਕੇਸ ਜਿਹੜੇ ਆ ਪਤਾ ਨਹੀਂ ਹਜ਼ਾਰਾਂ ਦੇ ਵਿੱਚ ਪਏ ਹੋਏ ਆ ਵਾਪਸ ਲੈਣ ਦੀ ਕੋਈ ਵੱਡਾ ਮਸਲਾ ਨਹੀਂ ਹੈਗਾ ਬਿਜਲੀ ਸੰਸ਼ੋਧਨ ਬਿੱਲ ਪੂਰੀ ਤਰ੍ਹਾਂ ਰਿਮੂਵ ਕਰਨਾ ਔਰ ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀਬਾੜੀ ਸੈਕਟਰ ਨੂੰ ਬਾਹਰ ਕੱਢਿਆ ਜਾਵੇ ਇਸ ਤਰੀਕੇ ਨਾਲ ਮਜ਼ਦੂਰਾਂ ਦੀ ਮੰਗ ਵੀ ਆ ਵੀ ਨਰੇਗਾ ਪਾਈ ਹੋਈ ਆ 200 ਦਿਨ 700 ਰੁਪਏ ਦਿਹਾੜੀ ਆਦੀਵਾਸੀਆਂ ਦੀ ਅਸੀਂ ਮੰਗ ਪਾਈ ਹੋਈ ਆ ਵੀ ਸਵਿਧਾਨ ਦੀ 5ਵੀਂ ਸੂਚੀ ਉਹ ਲਗਭਗ ਉਹਨਾਂ ਦੀ ਜ਼ਮੀਨ ਰਿਕੁਆਇਰ ਕਰਨ ਵਾਲੀ ਗੱਲ ਹੈਗੀ ਆ ਵੀ ਉਹ ਸਵਿਧਾਨ ਦੀ 5ਵੀਂ ਸੂਚੀ ਆਦੀਵਾਸੀਆਂ ਨੂੰ ਜੰਗਲ ਜ਼ਮੀਨ ਤੇ ਪਾਣੀ ਉਹਨਾਂ ਦਾ ਕਾਨੂੰਨੀ ਅਧਿਕਾਰ ਖੇਤਰ ਚੋਂ ਨਾ ਹੁਣ ਇਹ ਸਰਕਾਰ ਟੱਕੇਜੋਰੀ ਕਰ ਰਹੀ ਹੈਗੀ ਤਾਂ ਉਹਨਾਂ ਦੀ ਮੰਗ ਵੀ ਹੈਗੀ ਆ ਤੋਂ ਇਸ ਤਰੀਕੇ ਨਾਲ ਜਦੋਂ 60 ਸਾਲ ਦਾ ਕਿਸਾਨ ਹੋ ਜਾਂਦਾ ਵਾ ਜਾਂ ਖੇਤ ਮਜ਼ਦੂਰ ਉਹਨੂੰ 10000 ਰੁਪਏ ਪ੍ਰਤੀ ਮਹੀਨਾ ਨੌਕਰੀ ਦਿੱਤੀ ਜਾਵੇ ਵਿਸ਼ਵ ਵਾਰ ਸੰਸਥਾ ਦੀਆਂ ਨੀਤੀਆਂ ਸਾਡੇ ਖਿਲਾਫ ਜਾ ਰਹੀਆਂ ਨੇ ਅਸੀਂ ਕਹਿੰਦੇ ਭਾਰਤ ਨੂੰ ਇਹਦੇ ਚੋਂ ਬਾਹਰ ਆਉਣਾ ਚਾਹੀਦਾ ਖੇਤੀ ਸੈਕਟਰ ਬਾਹਰ ਕੱਢ ਲੈਣਾ ਚਾਹੀਦਾ ਤਾਂ ਜੋ ਸਾਡਾ ਬਚਾਅ ਹੋ ਸਕੇ ਤੋਂ ਸਭ ਤੋਂ ਵੱਡੀ ਸੀ ਕਿਸਾਨ ਮਜ਼ਦੂਰ ਨੂੰ ਕਰਜ਼ੇ ਤੋਂ ਮੁਕਤ ਕਰਾਉਣਾ ਤਾਂ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਦਿੱਲੀ ਅੰਦੋਲਨ 2 ਆ ਜਿਹੜਾ ਚੱਲ ਰਿਹਾ ਹੈਗਾ ਵਾ ਉਹਦੇ ਵਾਸਤੇ ਜਿਹੜਾ ਅੱਜ ਤੱਕ ਇਕੱਠ ਹੋ ਰਿਹਾ ਹੈ। ਵੈਸੇ ਤੁਹਾਡਾ ਟਾਰਗੇਟ ਕੀ ਹੈ ਕਿ ਇਹ ਮੋਰਚਾ ਕਦੋਂ ਤੱਕ ਤੁਹਾਡਾ ਜਾਰੀ ਰਹੇਗਾ। ਦੇਖੋ ਇਹ ਤਾਂ ਸਰਕਾਰ ਨੂੰ ਪਤਾ ਹੋਊਗਾ। ਦੇਖੋ ਜਿਵੇਂ ਕੱਲ ਮੀਟਿੰਗ ਹੋਣੀ ਹੈ। ਸਰਕਾਰ ਸਾਰੀਆਂ ਗੱਲਾਂ ਨਵੇੜਾ ਕਰ ਦਵੇ ਤੇ ਕੀ ਆ? ਨਹੀਂ ਕਰੂਗੀ ਜਦੋਂ ਤੱਕ ਚੀਜ਼ਾਂ ਦਾ ਨਵੇੜਾ ਨਹੀਂ ਹੋ ਜਾਂਦਾ ਕੋਈ ਸਾਰਥਕ ਹੱਲ ਮੀਟਿੰਗ ਵਿੱਚ ਜਾਂ ਮੋਰਚੇ ਦੇ ਚੱਲਦੇ ਆਏ ਪ੍ਰੈਕਟੀਕਲ ਤੌਰ ਤੇ ਨਿਕਲ ਨਹੀਂ ਜਾਂਦਾ। ਆਪਾਂ ਨੂੰ 19 데ਰ ਤੱਕ ਸੰਘਰਸ਼ ਕਰਨਾ ਪੈਣਾ। ਕੇਂਦਰ ਸਰਕਾਰ ਵੱਲੋਂ ਤੁਹਾਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ ਜੀ ਤੁਹਾਨੂੰ ਕੀਤਾ ਗਿਆ ਕਿ 12 ਤਰੀਕ ਨੂੰ ਤੁਹਾਡੇ ਜਿਹੜੀ ਮੀਟਿੰਗ ਬੁਲਾਈ ਵੀ ਸੀ ਤੁਸੀਂ ਸਮਝਦੇ ਹੋਗੇ ਕਿ ਇਹ ਤੁਹਾ ਨਾਲ ਸਮਝੌਤੇ ਦੀ ਗੱਲ ਤੈ ਹੈ ਹੋਰ ਇਹ ਕਿ ਜਾਂ ਇਸ ਮੋਰਚੇ ਨੂੰ ਤਾਰ ਪਿੱਟੋ ਕੀਤਾ ਜਾ ਰਿਹਾ। ਦੇਖੋ ਤਾਰ ਪਿੱਟੋ 19 ਸਾਲ ਹੁੰਦਾ ਕਦੀ ਕਿਸੇ ਕੀਮਤ ਤੇ ਨਹੀਂ ਹੋਊਗਾ। ਦੇਖੋ ਜਦੋਂ ਗੱਲਬਾਤ ਲਈ ਸਰਕਾਰ ਸੱਦਦੀ ਆ। ਆਪਾਂ ਨਹੀਂ ਜਾਣਦੇ ਉਹਨਾਂ ਕੋਲ ਵੱਡਾ ਹਥਿਆਰ ਆ ਜਾਂਦਾ ਵੀ ਅਸੀਂ ਤਾਂ ਗੱਲਬਾਤ ਕਰਕੇ ਇਹਨਾਂ ਦਾ ਮਸਲਾ ਹੱਲ ਕਰਨਾ ਚਾਹੁੰਦੇ ਸੀ ਕਿਸਾਨ ਅਗੂ ਆਉਂਦੇ ਨਹੀਂ। ਅਸੀਂ ਇਹ ਮੌਕਾ ਤਾਂ ਸਰਕਾਰ ਨੂੰ ਦੇਣਾ ਨਹੀਂ। ਹਾਂ ਮੀਟਿੰਗ 'ਚ ਪਤਾ ਲੱਗੂ ਵੀ ਕੀ ਕਰਦੇ ਆ ਕੀ ਨਹੀਂ ਕਰਦੇ ਨਹੀਂ ਤਾਂ ਅੰਦੋਲਨ ਤਾਂ ਚੱਲ ਚੱਲੂਗਾ ਹੀ ਨਹੀਂ ਇਹ ਇਹ ਪੱਤਰ ਤੁਹਾਨੂੰ ਪਹਿਲਾਂ ਵੀ ਜਾਰੀ ਕੀਤਾ ਜਾ ਸਕਦਾ ਸੀ ਅੱਜ ਹੀ ਕਿਉਂ ਜਾਰੀ ਹੋਇਆ ਹਾਂ ਦੇਖੋ ਇਹ ਤਾਂ ਅੰਦੋਲਨ ਦਾ ਦਬਾਅ ਆ ਵੀ ਪਹਿਲੀ ਵਾਰ ਧਿਆਨ 'ਚ ਪਹਿਲੀ ਮੀਟਿੰਗ ਵੀ ਕੇਂਦਰ ਦੇ ਮੰਤਰੀ ਚੱਲ ਕੇ ਪੰਜਾਬ ਆਏ ਹੁਣ ਫੇਰ ਆ ਰਹੇ ਨੇ ਇਹ ਲੋਕਾਂ ਦਾ ਉਹਨਾਂ ਨੂੰ ਰਿਪੋਰਟ ਆ ਵੀ ਲੱਖਾਂ ਕਿਸਾਨ ਵੀ ਦੂਰ ਦਿੱਲੀ ਨੂੰ ਕੂਚ ਕਰ ਰਹੇ ਦਬਾਅ 'ਚ ਸਰਕਾਰ ਨੇ ਗੱਲਬਾਤ ਕੀਤੀ ਆ ਫੇਰ ਵੀ ਅਸੀਂ ਕਹਿੰਦੇ ਚੰਗੀ ਗੱਲ ਆ ਤੁਹਾਡੀਆਂ ਮੰਗਾਂ ਸਬੰਧੀ ਕਿਸਾਨਾਂ ਦੀਆਂ ਮੰਗਾਂ ਸਬੰਧੀ ਮਜ਼ਦੂਰਾਂ ਸਬੰਧਤ ਨੇ ਪੰਜਾਬ ਸਰਕਾਰ ਦਾ ਕੋਈ ਰੋਲ ਚ ਹੈਗਾ ਨੇ ਦੇਖੋ ਸਿੱਧਾ ਜਾ ਇਸ ਵੇਲੇ ਅੰਦੋਲਨ ਕੇਂਦਰ ਦੇ ਖਿਲਾਫ ਪੰਜਾਬ ਦਾ ਹਾਂ ਜਦੋਂ ਪੰਜਾਬ ਵਾਲੀਆਂ ਮੰਗਾਂ ਬਥੇਰੀਆਂ ਬਹੁਤ ਮਸਲੇ ਜਦੋਂ ਪੰਜਾਬ ਨਾਲ ਆਵਾਂਗੇ ਪੰਜਾਬ ਦਾ ਇਹ ਦੇਸ਼ ਲੈਵਲ ਦਾ ਅੰਦੋਲਨ ਹੈ ਤੇ ਕੇਂਦਰ ਦੇ ਖਿਲਾਫ ਹਾਂਜੀ ਕੁਛ ਹੀ ਕੁਝ ਕਹਿਣਾ ਚਾਹਾਂ ਜੀ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਰਣਜੀਤ ਸਿੰਘ ਰਾਜੂ ਪ੍ਰਧਾਨ ਅਕਸ਼ ਗ੍ਰਾਮੀਣ ਕਿਸਾਨ ਮਜ਼ਦੂਰ ਸੁਮਿਤੀ ਜੀ ਕੇ ਐਸ ਰਾਜਸਥਾਨ ਇਹ ਦੇਸ਼ ਵਿਆਪੀ ਅੰਦੋਲਨ ਹੈ ਸਰਕਾਰ ਇਸ ਗਲਤ ਫਹਿਮ ਵਿੱਚ ਨਾ ਰਵੇ ਵੀ ਕਿਉਂ ਪੰਜਾਬ ਦਾ ਅੰਦੋਲਨ ਹੈ ਹਰਿਆਣਾ ਦਾ ਅੰਦੋਲਨ ਹੈ Rajasthan ਤੋਂ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਤਿਆਰੀਆਂ ਕਰੀ ਬੈਠੇ ਆ ਟਰਾਲੀਆਂ ਸ਼ਿੰਗਾਰੀ ਬੈਠੇ ਆ ਤੇ ਅੱਜ ਮੈਨੂੰ ਹੁਣੇ ਖਬਰ ਆਈ ਹੈ ਕਿ ਰਾਸ਼ਟਰ ਸਰਕਾਰ ਨੇ ਬਾਰਡਰ ਸੀਲ ਕਰਤੇ ਆ ਪਰ ਜੋ ਹੜਾ ਹੁੰਦਾ ਨਾ ਉਹ ਦਰਿਆ ਦੇ ਪੰਨ ਰਹਿੰਦੇ ਨਹੀਂਗੇ ਇਹ ਜਨਤਾ ਦਾ ਹੜਾ ਹੈ ਹੜਾ ਕਿ ਕੋਈ ਚੀਟਕ ਦਿਨ ਸਕਦੀ ਸਰਕਾਰ ਨੂੰ ਸਦਬੁੱਧੀ ਆਵੇ ਕੱਲ ਦੀ ਮੀਟਿੰਗ ਜਿਆਦਾ ਮੰਗਾ ਮੰਨ ਲੇ ਨਹੀਂ ਤਾਂ ਫਿਰ ਕਿ ਸਰਕਾਰ ਗੋਲੀ ਚਲਾ ਕੇ ਤਾਂ ਹੋ ਸਕਦਾ ਮਾਰਾ ਮੋਟਾ ਕੰਮ ਜਬ ਹੋ ਜਾਈ ਬਿਨਾਂ ਗੋਲੀ ਚਲਾਏ ਕਿ ਕਿਸਾਨ ਮਰਿਆ ਪਿਆ ਰੋਜ਼ 85 ਸਤਾਫੀ ਆਤਮ ਸਤਿਉਰੇ ਪ੍ਰਵਾਨ ਕਰ ਰਿਹਾ ਹੈ ਇਸ ਕਰਕੇ ਸਰਕਾਰ ਨੂੰ ਆਪ ਦੇ ਜ਼ਿੰਮੇਵਾਰ ਦਾ ਮੁਜਾਰਾ ਕਰਦੇ ਹੋਏ ਮੰਗਾ ਮੰਨਿਆ ਤੇ ਦੀਆਂ ਕੈਮਰਾਮੈਨ ਜੁਕੇਸ਼ ਨਾਰਕੇਸ਼ ਕੁਮਾਰ ਪੀਡੀਸੀ ਨਿਊਜ਼ ਬਾਬਾ ਬਗਲਾ ਸਾਹਿਬ